ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹਾਂ ਇੱਕ ਨਵਾਂ ਟਰੈਕਟਰ ਤੇ ਨਵੀਂ ਵੀਡੀਓ ਲੈ ਕੇ, ਵਾਜਬ ਰੇਟ ਤੇ ਟਰੈਕਟਰ ਲੈ ਕੇ ਹਾਜ਼ਰ ਹੋਏ ਆ। ਮਹਿੰਦਰਾ ਦੋ ਸੌ ਪੈਂਹਠ D I tractor ਆ ਜੀ। ਮਾਡਲ ਦੀ ਗੱਲ ਕਰੀਏ ਤਾਂ ਉੱਨੀ ਸੌ ਅਠਾਨਵੇਂ ਮਾਡਲ ਟਰੈਕਟਰ ਆ। ਮੇਨ ਗੱਲ ਕੀ, ਟਰੈਕਟਰ ਪੰਜਾਬ ਨੰਬਰ ਹੈ। ਟਰੈਕਟਰ ਸਾਰਾ ਓਰੀਜਨਲ ਹੈ। ਟਾਇਰਾਂ ਦੀ ਗੱਲ ਕਰੀਏ, ਟਰੈਕਟਰ ਦੇ ਅੱਸੀ ਪੈਸੇ ਟਾਇਰ ਪਏ ਆ ਜੀ। ਬੰਪਰ ਲੱਗਿਆ ਹੋਇਆ। ਟਰੈਕਟਰ ਫੁੱਲ ਸਾਫ ਆ ਤੇ ਇੰਜਨ ਗੇਅਰ ਵੱਲੋਂ ਬਿਲਕੁਲ ਓਕੇ ਹੈ ਜੀ। ਸੈਲਫ ਸਟਾਰਟ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਡੇਢ ਲੱਖ ਰੁਪਏ ਬਾਈ ਹੁਣਾਂ ਦੀ ਡਿਮਾਂਡ ਆ, ਵਾਜਬ ਰੇਟ ਆ, ਬਿਲਕੁਲ ਸਾਫ ਟਰੈਕਟਰ ਪਿਆ। ਸਕਰੀਨ ਤੇ ਬਾਈ ਉਹਨਾਂ ਦੇ ਨੰਬਰ ਚੱਲਦੇ ਆ, ਨੱਬੇ ਚਾਰ ਚੌਦਾਂ ਜ਼ੀਰੋ ਜ਼ੀਰੋ ਅੱਠ ਚਾਲੀ, ਚੁਰਾਨਵੇਂ ਛੇ ਇਕੱਤੀ ਛਿਆਨਵੇਂ ਜ਼ੀਰੋ ਚੁਹੱਤਰ। ਨੰਬਰ ਤੋਂ ਸਾਰੀ ਆਪਾਂ ਜਾਣਕਾਰੀ ਲੈ ਸਕਦੇ ਆ। ਫੁੱਲ ਸਾਫ ਟਰੈਕਟਰ ਪਿਆ ਜੀ, ਅਠਾਨਵੇਂ ਮਾਡਲ ਦੇ ਵਿੱਚ ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।